ਹੁਣ ਗੱਲ ਕਰਾਂਗੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੀ, ਜਿਹੜੀਆਂ ਲਗਾਤਾਰ ਰਿਕਾਰਡ ਛੂ ਰਹੀਆਂ ਸੀ। ਹੁਣ ਇੱਕੋ ਦਮ ਹੀ ਗਿਰਾਵਟ ਦਰਜ ਕੀਤੀ ਗਈ ਹੈ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ। ਲਗਾਤਾਰ ਵਾਧੇ ਤੋਂ ਬਾਅਦ ਸੋਨੇ ਚਾਂਦੀ ਦੀਆਂ ਕੀਮਤਾਂ ਡਿੱਗੀਆਂ ਨੇ। ਸੋਨਾ 6865 ਸਸਤਾ ਹੋਇਆ ਤੇ ਚਾਂਦੀ 22,825 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ ਕੀਮਤ ਦੇ ਵਿੱਚ। 24 ਕੈਰਟ ਸੋਨੇ ਦੇ 10 ਗ੍ਰਾਮ ਦੀ ਕੀਮਤ ਹੁਣ 1,68,475 ਰੁਪਏ ਤੇ ਆ ਗਈ ਹੈ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਲਗਾਤਾਰ ਅਸਮਾਨ ਛੂੰਦੀਆਂ ਨਜ਼ਰ ਆ ਰਹੀਆਂ ਸੀ, ਹੁਣ ਇੱਕੋ ਦਮ ਗਿਰਾਵਟ ਦਰਜ ਕੀਤੀ ਗਈ ਹੈ। 4% ਤੱਕ ਇਹ ਗਿਰਾਵਟ ਦਰਜ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ ਕੱਲ ਰਾਤ ਤੱਕ 1,80,499 ਪ੍ਰਤੀ 10 ਗ੍ਰਾਮ ਹੋ ਗਿਆ ਸੀ, ਲੇਕਿਨ ਪਿਛਲੇ ਕੁਝ ਘੰਟਿਆਂ ਦੇ ਵਿੱਚ 1,83,000 ਤੇ ਪਹੁੰਚ ਗਿਆ। ਲੇਕਿਨ ਸਵੇਰ ਹੁੰਦਿਆਂ ਇੱਕੋ ਦਮ ਹੀ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਦਰਜ ਕੀਤੀ ਗਈ ਹੈ। ਗਿਰਾਵਟ ਦਰਜ ਕੀਤੀ ਗਈ ਹੈ, 168 ਤੇ ਇਹ ਸੋਨੇ ਦੀ ਕੀਮਤ ਆ ਗਈ ਹੈ ਹੁਣ 24 ਕੈਰਟ ਦੀ। ਸੋਨਾ ਜਿਹੜਾ ਹੈ 6865 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਦੂਸਰੇ ਪਾਸੇ ਚਾਂਦੀ ਜੋ 4 ਲੱਖ ਪਾਰ ਹੋ ਗਈ ਸੀ, ਉਸ ਵਿੱਚ ਵੀ ਕਾਫੀ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲੀ ਹੈ। ਸੋ ਲਗਾਤਾਰ ਕੀਮਤਾਂ ਵਧੀਆਂ, ਲੇਕਿਨ ਹੁਣ ਇੱਕੋ ਦਮ ਗਿਰਾਵਟ ਹੋਈ ਹੈ।
ਦੇਖੋ, ਇਹ ਤਾਂ ਇੰਟਰਨੈਸ਼ਨਲ ਮਾਰਕੀਟ ਜਿਹੜੇ ਗੋਲਡ ਦੇ ਰੇਟ ਤੈਅ ਕਰਦੀ ਹੈ। ਉਦੋਂ ਬਾਅਦ ਜਦੋਂ ਰੇਟ ਨਿਕਲ ਕੇ ਆਂਦਾ, ਫਿਰ ਜਿਹੜੀਆਂ ਇਲਾਕੇ ਦੀਆਂ ਐਸੋਸੀਏਸ਼ਨਾਂ ਹੁੰਦੀਆਂ, ਉਹ ਰੇਟ ਨੂੰ ਤੈਅ ਕਰਦੀਆਂ। ਜਿਵੇਂ ਚੰਡੀਗੜ੍ਹ, ਮੋਹਾਲੀ ਹੋ ਗਿਆ, ਟਰਾਈ ਸਿਟੀ ਦੇ ਵਿੱਚ ਇੱਕ ਹੀ ਰੇਟ ਚੱਲਦਾ, ਕਿਉਂਕਿ ਉੱਥੋਂ ਦਿੱਲੀ ਤੋਂ ਜਾਂ ਗੁਜਰਾਤ ਤੋਂ ਸੋਨਾ ਆਉਂਦਾ ਇੱਥੇ ਤੇ ਬਿਲਿੰਗ ਦੇ ਹਿਸਾਬ ਨਾਲ ਉਹ ਜਿਹੜਾ ਖਰਚਾ ਪੈਂਦਾ ਉੱਪਰ, ਉਹ ਖਰਚਾ ਪਾ ਕੇ ਰੇਟ ਇੱਥੇ ਤੈਅ ਹੁੰਦੇ। ਹਰ ਇਲਾਕੇ ਦੇ ਵਿੱਚ ਤੁਹਾਨੂੰ ਡਿਫਰੈਂਸ ਮਿਲੇਗਾ, ਕਿਤੇ 200 ਵੱਧ, ਕਿਤੇ 200 ਘੱਟ। ਪਰ ਰੇਟ ਜਿਹੜਾ ਉਹ ਇੰਟਰਨੈਸ਼ਨਲ ਹੀ ਆਉਂਦਾ ਸਾਰਾ।
ਠੀਕ। ਜੇ ਆਪਾਂ ਜਿਵੇਂ ਅੱਜ ਖਬਰ ਆਈ ਕਿ 6000 ਜਿਹੜਾ 6500 ਦੇ ਲਾਗੇ ਜਿਹੜਾ ਸੋਨੇ ਦਾ ਰੇਟ ਟੁੱਟਿਆ ਹੈਗਾ, ਉਹ ਕਿਵੇਂ ਟੁੱਟਿਆ ਜੀ?
ਦੇਖੋ, ਜਦੋਂ ਮੰਦੀ ਕਿਸੇ ਕੰਮ 'ਚ ਆਉਂਦਾ, ਮੰਦੀ ਕਹਿ ਲਈਏ, ਬੰਦਾ ਕੰਮ 'ਚ ਹੋ ਜਾਂਦਾ, ਸਲੋ ਹੋ ਜਾਂਦਾ, ਜਦੋਂ ਪਰਚੇਜ਼ਿੰਗ ਘਟ ਜਾਂਦੀ ਹੈ ਤਾਂ ਫਿਰ ਥੋੜ੍ਹੇ ਜਿਹੇ ਰੇਟ ਡਾਊਨ ਜਾਂਦੇ ਹੈ। ਬਟ ਡਾਊਨ ਜਾ ਕੇ ਵੀ ਸੋਨਾ ਕੱਲ੍ਹ 30, ਲੋਕਾਂ ਨੂੰ ਪਤਾ ਨਹੀਂ ਹਾਲੇ ਪੂਰਾ, ਤੁਹਾਨੂੰ ਇਹ ਚੈਨਲ ਤੇ ਦੱਸ ਦਿੰਦਾ, ਰਾਤ ਸੋਨਾ 30,000 ਰੁਪਏ ਗਿਰ ਗਿਆ ਸੀ। 30,000 ਰੁਪਏ ਡਾਊਨ, 186 ਤੋਂ ਰੇਟ 156 ਆ ਗਿਆ ਸੀ। ਤੇ ਉਹ 30,000 ਰੁਪਈਆ ਰਾਤ ਨੂੰ ਗਿਰਿਆ ਤੇ ਸਵੇਰੇ ਫਿਰ ਕਵਰ ਕਰ ਗਿਆ। ਅੱਜ 180 ਦੇ ਕਰੀਬ ਰੇਟ ਚੱਲ ਰਿਹਾ। 180, 81, 82, ਇਲਾਕੇ ਵਾਈਜ਼ ਟ੍ਰੇਡ ਹੋ ਰਿਹਾ ਹੋਣਾ ਖਰਚੇ ਪਾ ਕੇ। ਤੇ ਉਹ ਰੇਟ ਤਾਂ ਫਿਰ ਉੱਥੇ, ਕਿਉਂਕਿ ਸੋਨੇ ਦੀ ਜਿਹੜੀ ਆਉਣ ਵਾਲੇ ਸਮੇਂ ਦੀ ਪਟੀਸ਼ਨ ਹੈ, ਉਹ 2 ਲੱਖ ਪਲੱਸ ਦੀ ਹੈ ਔਰ 2 ਲੱਖ ਪਲੱਸ ਦੀ ਜਿਹੜੀ ਪਟੀਸ਼ਨ ਹੈ, ਉਹ ਉਹਨੇ ਪਾਰ ਜਾਣਾ ਹੀ ਜਾਣਾ, ਕਿਉਂਕਿ ਮੈਂ ਸੋਨਾ ਲੱਖ ਰੁਪਈਆ ਜਦੋਂ ਹੋਇਆ ਤਦ ਵੀ ਇੰਟਰਵਿਊ ਦਿੱਤੀਆਂ ਸੀ, ਚੈਨਲਾਂ ਨੇ ਮੇਰੇ ਲਈਆਂ ਇੰਟਰਵਿਊ, ਤੇ ਮੈਂ ਉਦੋਂ ਵੀ ਦਰਸ਼ਕਾਂ ਨੂੰ ਕਿਹਾ ਸੀਗਾ, ਭਾਵੇਂ ਗ੍ਰਾਮ, ਤੁਹਾਡੇ ਕੋਲ ਗ੍ਰਾਮ ਦੀ ਹਿੰਮਤ ਹੈ ਗ੍ਰਾਮ ਲਓ, 2 ਗ੍ਰਾਮ ਦੀ ਹਿੰਮਤ ਹੈ 2 ਗ੍ਰਾਮ ਲਓ, 5 ਗ੍ਰਾਮ ਦੀ ਹਿੰਮਤ ਹੈ 5 ਗ੍ਰਾਮ ਲਓ, 100 ਗ੍ਰਾਮ ਦੀ ਹਿੰਮਤ ਹੈ 100 ਗ੍ਰਾਮ ਲਓ। ਜ਼ਰੂਰੀ ਨਹੀਂ ਤੁਸੀਂ ਲੱਖਾਂ ਦਾ ਹੀ ਸੋਨਾ ਖਰੀਦਣਾ ਤਾਂ ਹੀ ਤੁਸੀਂ ਖਰੀਦ ਪਾਓਗੇ। ਤਾਂ ਤੁਸੀਂ ਥੋੜ੍ਹੀ ਥੋੜ੍ਹੀ ਬਚਤ ਵੀ ਕਰ ਲਓ, ਅੱਜ ਵੀ ਕਰ ਲਓ, ਗ੍ਰਾਮ ਗ੍ਰਾਮ, 2-2, 5-5 ਗ੍ਰਾਮ, 10 ਗ੍ਰਾਮ, ਜਿੰਨਾ ਹੱਥ ਪੈਂਦਾ ਓਨਾ ਸੋਨਾ ਲਈ ਚਲੋ, ਤੁਹਾਨੂੰ ਉਹਦਾ ਬੈਨੀਫਿਟ ਹੀ ਹੋਏਗਾ। ਸੋਨਾ ਜਾਂ ਚਾਂਦੀ ਜਿਹਦੇ 'ਚ ਇਨਵੈਸਟ ਕਰ ਸਕਦੇ ਹੋ, ਜ਼ਰੂਰ ਕਰੋ। ਸਾਰੇ ਕਰ ਰਹੇ ਆ, ਤੁਸੀਂ ਵੀ ਕਰੋ, ਫਾਇਦਾ ਹੀ ਹੋਊਗਾ। ਹੁਣ ਸੋਨਾ ਜਿਨ੍ਹਾਂ ਨੇ ਲੱਖ ਰੁਪਏ ਤੋਲੇ ਤੇ ਖਰੀਦਿਆ ਸੀ, ਮੰਨ ਲਓ ਕਿਸੇ ਨੇ ਲੱਖ ਰੁਪਏ ਤੋਲਾ ਸੋਨਾ ਲੈ ਲਿਆ ਸੀ, ਅੱਜ 1,80,000 ਰੁਪਈਆ ਆ। 3-4 ਮਹੀਨੇ ਪੁਰਾਣੀ ਗੱਲ ਹੈ। 4 ਮਹੀਨਿਆਂ 'ਚ 80,000 ਰੁਪਏ 'ਚ ਉਹ ਬੈਨੀਫਿਟ ਹੈ ਹੀ ਇਹਨਾਂ ਨੂੰ। ਘਰ ਪਏ ਪਏ ਸੋਨੇ ਨੇ, ਕੋਈ ਕਿਸੇ ਨੂੰ ਤੁਸੀਂ ਉਹਨੂੰ ਦਿੱਤਾ ਨਹੀਂ, ਕਿਸੇ ਦੇ ਹੱਥ ਨਹੀਂ ਫੜਾਇਆ, ਕੋਈ ਰਿਸਕ ਨਹੀਂ ਲਿਆ ਕਿਸੇ ਚੀਜ਼ ਦਾ, ਤੇ ਸੋਨਾ ਘਰੇ ਪਿਆ ਪਿਆ 80,000 ਰੁਪਈਆ ਵੱਧ ਗਿਆ ਤੁਹਾਡਾ। ਤੇ ਚਾਂਦੀ ਵੀ ਇੱਦਾਂ ਹੀ, ਮੰਨ ਲਓ 1,66,000 ਤੇ ਚੱਲ ਰਹੀ ਸੀ ਚਾਂਦੀ ਅੱਜ ਤੋਂ 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ, ਹੁਣ ਉਹ ਚਾਂਦੀ ਅੱਜ 3-4 ਲੱਖ ਰੁਪਈਏ, 3 ਲੱਖ 90 ਹੈ, ਕੱਲ੍ਹ 4.25 ਚੱਲ ਰਹੀ ਸੀ, ਅੱਜ 3.90, 95 ਰੇਟ ਚੱਲ ਰਿਹਾ।